ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਔਰ ਉਹਦੇ ਜਿਹੜੇ ਪ੍ਰਬੰਧ ਨੇ ਜੋ ਕੀਤੇ ਗਏ ਨੇ। ਅੱਜ ਅਸੀਂ ਗੱਜੂ ਮਾਜਰਾ ਵਿਖੇ ਖੜੇ ਹਾਂ, ਜੋ ਤਲਵੰਡੀ ਸਾਬੋ ਤੋਂ ਨਗਰ ਕੀਰਤਨ ਹੈ ਜਿਹੜਾ ਉਹ ਅਨੰਦਪੁਰ ਸਾਹਿਬ ਨੂੰ ਜਿਹੜਾ ਜਾ ਰਿਹਾ, ਉਹਦੇ ਵਾਸਤੇ ਅਸੀਂ ਉਹਨਾਂ ਨੂੰ ਜੀ ਆਇਆਂ ਕਹਿਣ ਨੂੰ, ਨਤਮਸਤਕ ਹੋਣ ਵਾਸਤੇ ਅੱਜ ਅਸੀਂ ਗੱਜੂ ਮਾਜਰੇ ਵਿਖੇ ਖੜੇ ਹਾਂ। ਸੋ ਸਰਕਾਰ ਵੱਲੋਂ ਜਿਹੜੇ ਪਿੰਡਾਂ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਚਰਨ ਛੋਹ ਪ੍ਰਾਪਤ ਨੇ, ਉਹਨਾਂ ਨੂੰ ਜਿਹੜੀ ਪੰਜਾਹ ਪੰਜਾਹ ਦੀ ਲੱਖ ਲੱਖ ਦੀ ਰਾਸ਼ੀ ਜਿਹੜੀ ਦਿੱਤੀ ਗਈ ਹੈ, ਅਸੀਂ ਉਹਦੇ ਵਾਸਤੇ ਵੀ ਧੰਨਵਾਦ ਕਰਦੇ ਹਾਂ ਸਾਡੇ ਸਰਪੰਚ ਸਾਹਿਬ ਲਲੌਚੀ ਦੇ, ਕਿਉਂਕਿ ਲਲੌਚੀ ਵੀ ਗੁਰੂ ਸਾਹਿਬ ਨੇ ਚਰਨ ਛੋਹ ਪ੍ਰਾਪਤ ਹੈ ਲਲੌਚੀ ਪਿੰਡ, ਉਹ ਸਰਪੰਚ ਸਾਹਿਬ ਵੀ ਆਏ ਹੋਏ ਨੇ। ਇਹਨਾਂ ਨੂੰ ਵੀ ਜਿਹੜਾ ਪੰਜਾਹ ਲੱਖ ਦੀ ਰਾਸ਼ੀ ਆ ਜਿਹੜੀ ਜੋ ਜੋ ਇਹਨਾਂ ਨੇ ਪਿੰਡ ਦੇ ਵਿੱਚ ਕੰਮਕਾਰ ਕਰਾਉਣੇ ਚਾਹੁੰਦੇ ਸੀ, ਉਹਦੇ ਵਾਸਤੇ ਇਹਨਾਂ ਨੂੰ ਦਿੱਤਾ ਗਿਆ। ਹੋਰ ਵੀ ਜਿਹੜੇ ਕਰਹਾਲੀ ਜਾਂ ਸਮਾਣਾ ਥੜਾ ਸਾਹਿਬ ਗੁਰੂ ਘਰ ਹੈ ਜਿਹੜਾ, ਉਹਨਾਂ ਵਾਸਤੇ ਜੋ ਰਾਸ਼ੀ ਦੀ, ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਸਿਜਦਾ ਕਰਦੇ ਹਾਂ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਦੁਨੀਆ ਤੇ ਜਿਹੜਾ ਹੈਗਾ ਸਿੱਖੀ ਨਾਲ ਜੁੜ ਕੇ ਅਸੀਂ ਆਪਣਾ ਜਿਹੜਾ ਹੈਗਾ ਗੁਰੂ ਘਰ ਨਾਲ ਜੁੜ ਕੇ ਔਰ ਸ਼ਬਦ ਨਾਲ ਜੁੜ ਕੇ ਜਿਹੜਾ ਆਪਣੇ ਦਿਨ ਗੁਜ਼ਰ ਬਸਰ ਕਰ ਰਹੇ ਹਾਂ ਜੀ। ਅਸੀਂ ਧੰਨਵਾਦ ਕਰਦੇ ਹਾਂ, ਦੁਬਾਰਾ ਫੇਰ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੁੰਦੇ ਹਾਂ। ਜੋ ਗੁਰੂ ਜੋ ਮੁੱਖ ਮੰਤਰੀ ਸਾਹਿਬ ਵੱਲੋਂ ਅਨੰਦਪੁਰ ਸਾਹਿਬ ਵਿਖੇ ਜੋ ਤਿੰਨ ਦਿਨ ਦਾ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਨੇ ਜਿਹੜਾ ਹੈਗਾ ਗੁਰਬਾਣੀ ਨਾਲ ਜੋੜਨਾ ਔਰ ਧਾਰਮਿਕ ਜਿਹੜੀਆਂ ਹੈਗੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਹੜਾ ਪਹੁੰਚਣਾ, ਉਹਨਾਂ ਦੇ ਜਿਹੜਾ ਹੈਗਾ ਅਸੀਂ ਬਚਨ ਵੀ ਸੁਣਾਂਗੇ ਔਰ ਜੋ ਬਾਣੀ ਨਾਲ ਜੁੜਨ ਦਾ ਜਿਹੜਾ ਉੱਥੇ ਉਪਰਾਲਾ ਕੀਤਾ ਗਿਆ ਸਰਕਾਰ ਵੱਲੋਂ, ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।